ਗੈਂਗਸਟਰਾਂ ਦੀਆਂ ਹਰ ਰੋਜ਼ ਧਮਕੀਆਂ ਆ ਰਹੀਆਂ ਵਪਾਰੀਆਂ ਨੂੰ। ਫਰੀਦਕੋਟ ਦੇ ਵਿੱਚ ਤੁਹਾਡੇ ਕਹਿੰਦੇ ਇੱਥੇ ਕੋਈ ਚਹੇਤੇ ਨੇ, ਉਹਨਾਂ ਦੇ LMG ਬਾਰ ਚਲਾਈ ਹੋਈ ਹੈ, ਇਸ ਤਰੀਕੇ ਦੇ ਹਾਲਾਤ ਬਣੇ ਹੋਏ ਆ ਜੀ।
ਗੈਂਗਸਟਰਾਂ ਦਾ ਸਖਤੀ ਦੇ ਨਾਲ ਇਲਾਜ ਪੰਜਾਬ ਸਰਕਾਰ ਹੁਣ ਕਰ ਰਹੀ ਹੈ।
ਜੀ
ਤੁਸੀਂ ਪੁਰਾਣਾ ਡਾਟਾ ਕੱਢ ਕੇ ਵੇਖ ਲਓ, ਉਹਨਾਂ ਸਖਤੀ ਨਾਲ ਕਿਸੇ ਨੇ ਨਹੀਂ।
ਨਹੀਂ, ਜਿਹੜੇ ਗੈਂਗਸਟਰ ਮੇਨ ਨੇ, ਜਿਨ੍ਹਾਂ ਦੀਆਂ ਇੰਟਰਵਿਊਆਂ ਹੀ ਪੰਜਾਬ ਸਰਕਾਰ ਦੇ ਰਾਜ 'ਚ ਹੋ ਜਾਂਦੀਆਂ, ਇਸੇ ਰਾਜ 'ਚ ਹੋ ਜਾਂਦੀਆਂ, ਵੱਡੇ ਨਾਮ ਨੇ ਲਾਰੈਂਸ ਬਿਸ਼ਨੋਈ ਵਰਗੇ ਜੀ।
ਅਮਿਤ ਸ਼ਾਹ ਨੂੰ ਪੁੱਛ ਲਿਓ ਜਾ ਕੇ।
ਨਹੀਂ, ਕਰਾਈ ਤਾਂ ਤੁਹਾਡੀ ਹੈ ਜੀ ਸਰਕਾਰ ਨੇ, ਇਸੇ ਸਰਕਾਰ ਦੀ ਰੋਪੜ ਹੋਈ ਹੈ ਜੀ ਉਹ ਜਿਹੜੀ ਹੋਈ ਹੈ।
ਉਹ ਅਮਿਤ ਸ਼ਾਹ ਨੂੰ ਪੁੱਛ ਲਓ ਬਾਈ, ਉਹ
ਨਹੀਂ, ਪੰਜਾਬ ਸਰਕਾਰ ਨੇ ਇਸੇ 'ਚ ਇੱਕ DSP ਵੀ ਸਸਪੈਂਡ ਕੀਤਾ ਜੀ, DSP ਨੂੰ ਵੀ ਡਿਸਮਿਸ ਕੀਤਾ ਜੀ ਉਹਦੇ 'ਚ।
ਅਮਿਤ ਸ਼ਾਹ ਦੱਸੇ।
ਸਪੀਕਰ ਸਾਹਿਬ, 4 ਸਾਲਾਂ ਬਾਅਦ ਵਪਾਰੀਆਂ ਦੀ ਯਾਦ ਕਿਉਂ ਆਈ ਹੈ ਜੀ ਅੱਜ?
ਵਪਾਰੀ ਵਰਗ ਨਾਲ ਸਰਕਾਰ ਖੁਦ ਉਹਨਾਂ ਨਾਲ ਘਰੇ ਆ ਕੇ ਜਿਹੜੀ ਮੀਟਿੰਗ ਕਰ ਰਹੀ ਹੈ ਔਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ।
ਇਹ ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਹੀ ਨਿਵੇਕਲਾ ਉਪਰਾਲਾ ਹੈ ਕਿ ਵਪਾਰੀ ਕੋਲ ਜਾ ਕੇ ਉਹਦੀਆਂ ਸਮੱਸਿਆਵਾਂ ਨੂੰ ਸੁਣਨਾ। ਔਰ ਵਪਾਰੀ ਇਕੱਲਾ ਮਤਲਬ ਆਪਦਾ ਰੁਜ਼ਗਾਰ ਨਹੀਂ ਚਲਾਉਂਦਾ, ਆਪਦਾ ਚੁੱਲ੍ਹਾ ਨਹੀਂ ਚਲਾਉਂਦਾ, ਵਪਾਰੀ ਰੁਜ਼ਗਾਰ ਦਿੰਦਾ ਵੀ ਹੈ, ਸਟੇਟ ਨੂੰ ਚਲਾਉਣ ਵਾਸਤੇ ਟੈਕਸ ਵੀ ਦਿੰਦਾ। ਤੇ ਫਿਰ ਵਪਾਰੀ ਦੀ ਕੋਈ ਪਰੇਸ਼ਾਨੀ ਜਿਹੜੀ ਹੋਵੇ ਉਹ ਅਸੀਂ ਜਾ ਕੇ ਸੁਣਨੀ ਹੈ। ਇਹ ਪੰਜਾਬ ਸਰਕਾਰ ਦਾ ਉਪਰਾਲਾ, ਬੜਾ ਵਧੀਆ ਉਪਰਾਲਾ ਔਰ ਬੜੀ ਵੱਡੀ ਗਿਣਤੀ ਵਿੱਚ ਜੈਤੋ, ਕੋਟਕਪੂਰਾ, ਫਰੀਦਕੋਟ ਦੇ ਵਪਾਰੀ ਇਕੱਠੇ ਹੋਏ ਆ। ਔਰ ਇੱਥੇ ਆ ਕੇ ਮੈਨੂੰ ਲੱਗਦਾ ਵੀ ਹੁਣ ਅਸੀਂ ਆਹ ਜਿਹੜੀ ਸਾਡੀ ਮੰਡੀ ਹੈ ਇਹਦਾ ਵੀ ਜਿਹੜਾ ਕਾਇਆ ਕਲਪ ਜਲਦੀ ਕਰਾਂਗੇ। ਡੀ ਸਾਹਿਬ, ਆਪਾਂ ਜਲਦ ਬਹੁਤ ਟਾਈਮ ਬਾਉਂਡ ਬਲਾਕ ਵਾਈਜ਼ ਮੀਟਿੰਗਾਂ ਵੀ ਹੋਣਗੀਆਂ, ਕੋਟਕਪੂਰੇ ਵੀ ਹੋਣ, ਬਲਾਕ ਵਾਈਜ਼ ਵੀ ਮੀਟਿੰਗਾਂ ਹੋਣਗੀਆਂ, ਸ਼ਹਿਰਾਂ 'ਚ ਤਾਂ ਹੋਣਗੀਆਂ, ਬਲਾਕ ਵਾਈਜ਼ ਵੀ ਹੋਣਗੀਆਂ, ਵਿਧਾਨ ਸਭਾ ਵਾਈਜ਼ ਵੀ ਮੀਟਿੰਗਾਂ ਕਰਾਂਗੇ। ਔਰ ਇਹ ਮੀਟਿੰਗਾਂ ਨਾਲ ਇਹ ਨਹੀਂ ਵੀ ਅੱਜ ਹੋ ਗਈ ਤੇ ਖਤਮ, ਇਹਨਾਂ ਸਿਲਸਿਲਾ ਜਾਰੀ ਰਹੂਗਾ। ਜਿਹੜੀ ਪੁਰਾਣੀ ਮੀਟਿੰਗ ਦੀ ਗੱਲ ਹੋਈ ਆ ਉਹਦਾ ਅਗਲੇ 'ਚ ਫੀਡਬੈਕ ਲਿਆ ਜਾਇਆ ਕਰੇਗਾ। ਸੋ ਬਹੁਤ ਵਧੀਆ ਤਰੀਕੇ ਨਾਲ ਅਸੀਂ ਕਰਾਂਗੇ। ਔਰ ਡੀ ਸਾਹਿਬ, ਇਹਨੂੰ ਮੰਡੀ ਜਿਹੜੀ ਇੱਥੇ ਦੁਬਾਰਾ ਮੀਟਿੰਗ ਕਰਾਂਗੇ ਤੇ ਜਗਮਗ ਕਰਨੀ ਚਾਹੀਦੀ ਹੈ ਜੀ, ਵਧੀਆ ਕਰਨੀ ਚਾਹੀਦੀ ਹੈ।
ਇਹ ਸਪੀਕਰ ਸਾਹਿਬ, 4 ਸਾਲਾਂ ਬਾਅਦ ਵਪਾਰੀਆਂ ਦੀ ਯਾਦ ਕਿਉਂ ਆਈ ਹੈ ਜੀ ਅੱਜ?
ਦੇਖੋ, ਵਪਾਰੀਆਂ ਦੀ ਯਾਦ ਤਾਂ ਹਮੇਸ਼ਾ ਹੀ ਆਉਂਦੀ ਰਹਿੰਦੀ, ਮੈਂ ਸਾਰਿਆਂ ਨੂੰ ਮਿਲਦਾ ਰਹਿਣਾ, ਕਿਉਂ ਮਿਲਦਾ ਰਹਿਣਾ ਨਾ ਜੀ? ਠੀਕ ਹੈ। ਇਹ ਜਿਹੜਾ ਪਬਲਿਕ ਫੰਕਸ਼ਨ ਹੈ ਉਹ ਇਸ ਵਾਰੀ ਕੀਤਾ, ਕੋਈ ਐਸੀ ਗੱਲ ਨਹੀਂ।
ਜੀ।
ਵੈਸੇ ਤਾਂ ਵਪਾਰੀਆਂ ਨਾਲ ਮਤਲਬ ਸ਼ਹਿਰ ਲੈਵਲ ਤੇ ਤਾਂ ਅਸੀਂ ਸਾਰੇ MLA, ਮੁੱਖ ਮੰਤਰੀ ਵੀ ਮਿਲਦਾ ਰਿਹਾ। ਮੁੱਖ ਮੰਤਰੀ ਤਾਂ ਮੈਨੂੰ ਲੱਗਦਾ ਪਿਛਲੇ 3-4 ਸਾਲਾਂ 'ਚ 4-5 ਮੀਟਿੰਗਾਂ ਵਪਾਰੀਆਂ ਨਾਲ, ਕੋਈ ਜਲੰਧਰ, ਲੁਧਿਆਣੇ, ਬਹੁਤ ਥਾਂ ਕੀਤੀਆਂ ਹੋਈਆਂ। ਸੋ ਵਪਾਰੀ ਦਾ ਯਾਦ ਹੀ ਰਹਿੰਦੇ ਆ।
ਅੱਛਾ, ਇੱਕ ਗੈਂਗਸਟਰਾਂ ਦੀਆਂ ਹਰ ਰੋਜ਼
ਵਪਾਰੀਆਂ ਦੀਆਂ
ਵਪਾਰੀਆਂ ਤੋਂ ਬਿਨਾਂ ਸਾਡੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਆ ਉਹਨਾਂ ਨਾਲ ਵੀ ਸਾਰਿਆਂ ਨਾਲ ਮੀਟਿੰਗ ਆ, ਇੰਡਸਟਰੀਲਿਸਟ ਆ ਜਿਹੜੇ ਉਹਨਾਂ ਨਾਲ ਵੀ ਮੀਟਿੰਗਾਂ ਚੱਲਦੀਆਂ ਰਹਿੰਦੀਆਂ, ਜਿਹੜੇ ਤੁਹਾਡੇ ਜਿਹੜੇ ਟੀਚਰਸ ਆ ਉਹਨਾਂ ਨਾਲ ਵੀ ਮੀਟਿੰਗ ਚੱਲਦੀਆਂ ਰਹਿੰਦੀਆਂ, ਜਿਹੜੇ ਮੁਲਾਜ਼ਮ ਆ ਉਹਨਾਂ ਨਾਲ ਵੀ, ਸਾਰਿਆਂ ਨਾਲ ਮੀਟਿੰਗ ਮਤਲਬ ਰੈਗੂਲਰ ਚੱਲਦੀਆਂ ਰਹਿੰਦੀਆਂ ਜੀ।
ਸਰ, ਵੱਖ-ਵੱਖ ਵਿਭਾਗਾਂ ਨਾਲ ਜੁੜੀਆਂ ਸਮੱਸਿਆਵਾਂ ਸੀ ਜਿਹੜੀਆਂ ਵਪਾਰੀਆਂ ਨੇ ਸਾਂਝੀਆਂ ਕੀਤੀਆਂ ਨੇ ਔਰ ਵਿਭਾਗ ਵੀ ਇਸ ਵਕਤ ਮੌਕੇ ਤੇ ਮੌਜੂਦ ਸੀ, ਉਹਨਾਂ ਦੇ ਅਧਿਕਾਰੀ ਮੌਜੂਦ ਸੀ। ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ ਉਹਨਾਂ ਨੂੰ?
ਦੇਖੋ, ਡਿਪਟੀ ਕਮਿਸ਼ਨਰ ਸਾਹਿਬ ਨੂੰ ਔਰ ਜਿਹੜੇ ਸਾਰੇ ਅਧਿਕਾਰੀ ਆ ਇਹਨਾਂ ਨੂੰ ਸਾਡੇ ਵੱਲੋਂ ਵੀ ਹਦਾਇਤ ਹੈ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਹਦਾਇਤ ਹੈ ਵੀ ਜਿੰਨੀਆਂ ਵੀ ਇਹਨਾਂ ਨੇ ਸਮੱਸਿਆ ਸੁਣੀਆਂ ਉਹਨਾਂ ਦਾ ਤੁਰੰਤ ਹੱਲ ਕੀਤਾ ਜਾਵੇ ਜੀ।
ਗੈਂਗਸਟਰਾਂ ਦੀਆਂ ਹਰ ਰੋਜ਼ ਧਮਕੀਆਂ ਆ ਰਹੀਆਂ ਵਪਾਰੀਆਂ ਨੂੰ। ਫਰੀਦਕੋਟ ਦੇ ਵਿੱਚ ਤੁਹਾਡੇ ਕਹਿੰਦੇ ਇੱਥੇ ਕੋਈ ਚਹੇਤੇ ਨੇ, ਉਹਨਾਂ ਦੇ LMG ਬਾਰ ਚਲਾਈ ਹੋਈ ਹੈ, ਇਸ ਤਰੀਕੇ ਦੇ ਹਾਲਾਤ ਬਣੇ ਹੋਏ ਆ ਜੀ।
ਦੇਖੋ, ਜਿੰਨੇ ਗੈਂਗਸਟਰਾਂ ਦਾ ਸਖਤੀ ਦੇ ਨਾਲ ਇਲਾਜ ਪੰਜਾਬ ਸਰਕਾਰ ਹੁਣ ਕਰ ਰਹੀ ਹੈ।
ਜੀ
ਤੁਸੀਂ ਪੁਰਾਣਾ ਡਾਟਾ ਕੱਢ ਕੇ ਵੇਖ ਲਓ, ਉਹਨਾਂ ਸਖਤੀ ਨਾਲ ਕਿਸੇ ਨੇ ਨਹੀਂ ਕੀਤਾ।
ਨਹੀਂ, ਜਿਹੜੇ ਗੈਂਗਸਟਰ ਮੇਨ ਨੇ, ਜਿਨ੍ਹਾਂ ਦੀਆਂ ਇੰਟਰਵਿਊਆਂ ਹੀ ਪੰਜਾਬ ਸਰਕਾਰ ਦੇ ਰਾਜ 'ਚ ਹੋ ਜਾਂਦੀਆਂ, ਇਸੇ ਰਾਜ 'ਚ ਹੋ ਜਾਂਦੀਆਂ, ਵੱਡੇ ਨਾਮ ਨੇ ਲਾਰੈਂਸ ਬਿਸ਼ਨੋਈ ਵਰਗੇ ਜੀ।
ਅਮਿਤ ਸ਼ਾਹ ਨੂੰ ਪੁੱਛ ਲਿਓ ਜਾ ਕੇ।
ਨਹੀਂ, ਕਰਾਈ ਤਾਂ ਤੁਹਾਡੀ ਹੈ ਜੀ ਸਰਕਾਰ ਨੇ, ਇਸੇ ਸਰਕਾਰ ਦੀ ਰੋਪੜ ਹੋਈ ਹੈ ਜੀ ਉਹ।
ਅਮਿਤ ਸ਼ਾਹ। ਵਾਹਿ ਖਾਲਸਾ ਵਾਹਿ ਫਤਿਹ ਜੀ।
ਸਪੀਕਰ ਸਾਹਿਬ, ਰੋਪੜ ਹੋਈ ਆ ਉਹ ਜਿਹੜੀ ਹੋਈ ਹੈ।
ਉਹ ਅਮਿਤ ਸ਼ਾਹ ਨੂੰ ਪੁੱਛ ਲਓ ਬਾਈ, ਉਹ
ਨਹੀਂ, ਪੰਜਾਬ ਸਰਕਾਰ ਨੇ ਇਸੇ 'ਚ ਇੱਕ ਡੀਐਸਪੀ ਵੀ ਸਸਪੈਂਡ ਕੀਤਾ ਜੀ, ਡੀਐਸਪੀ ਨੂੰ ਵੀ ਡਿਸਮਿਸ ਕੀਤਾ ਜੀ ਉਹਦੇ 'ਚ।
ਅਮਿਤ ਸ਼ਾਹ ਦੱਸੇ। ਉਹ ਮੈਂ ਕਰਤੇ WhatsApp ਤੁਹਾਨੂੰ, ਤੁਸੀਂ ਕਰਤਾ? Very good.
ਤਾਂ ਸਪੀਕਰ ਕੁਲਤਾਰ ਸੰਧਵਾਂ ਜਵਾਬ ਦੇਣ ਤੋਂ ਜਿਹੜੇ ਮੁਨਕਰ ਹੁੰਦੇ ਗਏ, ਕਿਉਂਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਸਰਕਾਰ ਦੇ ਪੰਜਾਬ ਦੇ ਵਿੱਚ ਹੋਈ ਹੈ ਤੇ ਜਿਹਦੇ ਕਰਕੇ ਪੰਜਾਬ ਸਰਕਾਰ ਨੂੰ ਆਪਣੇ ਇੱਕ ਡੀਐਸਪੀ ਡਿਸਮਿਸ ਕਰਨਾ ਪਿਆ। ਪਰ ਸਪੀਕਰ ਸਾਹਿਬ ਉਹ ਸਾਰੀ ਗੱਲ ਅਮਿਤ ਸ਼ਾਹ ਤੇ ਸਿੱਟ ਰਹੇ ਨੇ। ਅਮਿਤ ਸ਼ਾਹ ਦੀ ਜਿਹੜੀ ਕਸਟਡੀ ਬਣਦੀ ਹੈ, ਗੁਜਰਾਤ ਤੇ ਸਵਾਲ ਹੋ ਸਕਦਾ, ਪਰ ਪੰਜਾਬ ਦਾ ਸਵਾਲ ਤਾਂ ਇਹਨਾਂ ਨਾਲ ਹੋਊਗਾ। ਵਪਾਰੀਆਂ ਦੀ ਮੁੱਖ ਸਮੱਸਿਆ ਤਾਂ ਗੈਂਗਸਟਰ ਨੇ ਇਸ ਵਕਤ।
ਵਪਾਰੀ ਵਰਗ ਨਾਲ ਸਰਕਾਰ ਖੁਦ ਉਹਨਾਂ ਨਾਲ ਘਰੇ ਆ ਕੇ ਜਿਹੜੀ ਮੀਟਿੰਗ ਕਰ ਰਹੀ ਹੈ ਔਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ।
ਇਹ ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਹੀ ਨਿਵੇਕਲਾ ਉਪਰਾਲਾ ਹੈ ਕਿ ਵਪਾਰੀ ਕੋਲ ਜਾ ਕੇ ਉਹਦੀਆਂ ਸਮੱਸਿਆਵਾਂ ਨੂੰ ਸੁਣਨਾ। ਔਰ ਵਪਾਰੀ ਇਕੱਲਾ ਮਤਲਬ ਆਪਦਾ ਰੁਜ਼ਗਾਰ ਨਹੀਂ ਚਲਾਉਂਦਾ, ਆਪਦਾ ਚੁੱਲ੍ਹਾ ਨਹੀਂ ਚਲਾਉਂਦਾ, ਵਪਾਰੀ ਰੁਜ਼ਗਾਰ ਦਿੰਦਾ ਵੀ ਹੈ, ਸਟੇਟ ਨੂੰ ਚਲਾਉਣ ਵਾਸਤੇ ਟੈਕਸ ਵੀ ਦਿੰਦਾ। ਤੇ ਫਿਰ ਵਪਾਰੀ ਦੀ ਕੋਈ ਪਰੇਸ਼ਾਨੀ ਜਿਹੜੀ ਹੋਵੇ ਉਹ ਅਸੀਂ ਜਾ ਕੇ ਸੁਣਨੀ ਹੈ। ਇਹ ਪੰਜਾਬ ਸਰਕਾਰ ਦਾ ਉਪਰਾਲਾ, ਬੜਾ ਵਧੀਆ ਉਪਰਾਲਾ ਔਰ ਬੜੀ ਵੱਡੀ ਗਿਣਤੀ ਵਿੱਚ ਜੈਤੋ, ਕੋਟਕਪੂਰਾ, ਫਰੀਦਕੋਟ ਦੇ ਵਪਾਰੀ ਇਕੱਠੇ ਹੋਏ ਆ। ਔਰ ਇੱਥੇ ਆ ਕੇ ਮੈਨੂੰ ਲੱਗਦਾ ਵੀ ਹੁਣ ਅਸੀਂ ਆਹ ਜਿਹੜੀ ਸਾਡੀ ਮੰਡੀ ਹੈ ਇਹਦਾ ਵੀ ਜਿਹੜਾ ਕਾਇਆ ਕਲਪ ਜਲਦੀ ਕਰਾਂਗੇ। ਡੀ ਸਾਹਿਬ, ਆਪਾਂ ਜਲਦ ਬਹੁਤ ਟਾਈਮ ਬਾਉਂਡ ਬਲਾਕ ਵਾਈਜ਼ ਮੀਟਿੰਗਾਂ ਵੀ ਹੋਣਗੀਆਂ, ਕੋਟਕਪੂਰੇ ਵੀ ਹੋਣ, ਬਲਾਕ ਵਾਈਜ਼ ਵੀ ਮੀਟਿੰਗਾਂ ਹੋਣਗੀਆਂ, ਸ਼ਹਿਰਾਂ 'ਚ ਤਾਂ ਹੋਣਗੀਆਂ, ਬਲਾਕ ਵਾਈਜ਼ ਵੀ ਹੋਣਗੀਆਂ, ਵਿਧਾਨ ਸਭਾ ਵਾਈਜ਼ ਵੀ ਮੀਟਿੰਗਾਂ ਕਰਾਂਗੇ। ਔਰ ਇਹ ਮੀਟਿੰਗਾਂ ਨਾਲ ਇਹ ਨਹੀਂ ਵੀ ਅੱਜ ਹੋ ਗਈ ਤੇ ਖਤਮ, ਇਹਨਾਂ ਸਿਲਸਿਲਾ ਜਾਰੀ ਰਹੂਗਾ। ਜਿਹੜੀ ਪੁਰਾਣੀ ਮੀਟਿੰਗ ਦੀ ਗੱਲ ਹੋਈ ਆ ਉਹਦਾ ਅਗਲੇ 'ਚ ਫੀਡਬੈਕ ਲਿਆ ਜਾਇਆ ਕਰੇਗਾ। ਸੋ ਬਹੁਤ ਵਧੀਆ ਤਰੀਕੇ ਨਾਲ ਅਸੀਂ ਕਰਾਂਗੇ। ਔਰ ਡੀ ਸਾਹਿਬ, ਇਹਨੂੰ ਮੰਡੀ, ਆਹ ਮੰਡੀ ਜਿਹੜੀ ਇੱਥੇ ਦੁਬਾਰਾ ਮੀਟਿੰਗ ਕਰਾਂਗੇ ਤੇ ਜਗਮਗ ਕਰਨੀ ਚਾਹੀਦੀ ਹੈ ਜੀ, ਵਧੀਆ ਕਰਨੀ ਚਾਹੀਦੀ ਹੈ।
ਇਹ ਸਪੀਕਰ ਸਾਹਿਬ, 4 ਸਾਲਾਂ ਬਾਅਦ ਵਪਾਰੀਆਂ ਦੀ ਯਾਦ ਕਿਉਂ ਆਈ ਹੈ ਜੀ ਅੱਜ?
ਦੇਖੋ, ਵਪਾਰੀਆਂ ਦੀ ਯਾਦ ਤਾਂ ਹਮੇਸ਼ਾ ਹੀ ਆਉਂਦੀ ਰਹਿੰਦੀ, ਮੈਂ ਸਾਰਿਆਂ ਨੂੰ ਮਿਲਦਾ ਰਹਿਣਾ, ਕਿਉਂ ਮਿਲਦਾ ਰਹਿਣਾ ਨਾ ਜੀ? ਠੀਕ ਹੈ। ਇਹ ਜਿਹੜਾ ਪਬਲਿਕ ਫੰਕਸ਼ਨ ਹੈ ਉਹ ਇਸ ਵਾਰੀ ਕੀਤਾ, ਕੋਈ ਐਸੀ ਗੱਲ ਨਹੀਂ।
ਜੀ।
ਵੈਸੇ ਤਾਂ ਵਪਾਰੀਆਂ ਨਾਲ ਮਤਲਬ ਸ਼ਹਿਰ ਲੈਵਲ ਤੇ ਤਾਂ ਅਸੀਂ ਸਾਰੇ MLA, ਮੁੱਖ ਮੰਤਰੀ ਵੀ ਮਿਲਦਾ ਰਿਹਾ। ਮੁੱਖ ਮੰਤਰੀ ਤਾਂ ਮੈਨੂੰ ਲੱਗਦਾ ਪਿਛਲੇ 3-4 ਸਾਲਾਂ 'ਚ 4-5 ਮੀਟਿੰਗਾਂ ਵਪਾਰੀਆਂ ਨਾਲ, ਕੋਈ ਜਲੰਧਰ, ਲੁਧਿਆਣੇ, ਬਹੁਤ ਥਾਂ ਕੀਤੀਆਂ ਹੋਈਆਂ। ਉਸ ਵਪਾਰੀ ਦਾ ਯਾਦ ਹੀ ਰਹਿੰਦੇ ਆ।
ਅੱਛਾ, ਇੱਕ ਗੈਂਗਸਟਰਾਂ ਦੀਆਂ ਹਰ ਰੋਜ਼
ਵਪਾਰੀਆਂ ਦੀਆਂ
ਵਪਾਰੀਆਂ ਤੋਂ ਬਿਨਾਂ ਸਾਡੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਆ ਉਹਨਾਂ ਨਾਲ ਵੀ ਸਾਰਿਆਂ ਨਾਲ ਮੀਟਿੰਗ ਆ, ਇੰਡਸਟਰੀਲਿਸਟ ਆ ਜਿਹੜੇ ਉਹਨਾਂ ਨਾਲ ਵੀ ਮੀਟਿੰਗਾਂ ਚੱਲਦੀਆਂ ਰਹਿੰਦੀਆਂ, ਜਿਹੜੇ ਤੁਹਾਡੇ ਜਿਹੜੇ ਟੀਚਰਸ ਆ ਉਹਨਾਂ ਨਾਲ ਵੀ ਮੀਟਿੰਗ ਚੱਲਦੀਆਂ ਰਹਿੰਦੀਆਂ, ਜਿਹੜੇ ਮੁਲਾਜ਼ਮ ਆ ਉਹਨਾਂ ਨਾਲ ਵੀ, ਸਾਰਿਆਂ ਨਾਲ ਮੀਟਿੰਗ ਮਤਲਬ ਰੈਗੂਲਰ ਚੱਲਦੀਆਂ ਰਹਿੰਦੀਆਂ ਜੀ।
ਸਰ, ਵੱਖ-ਵੱਖ ਵਿਭਾਗਾਂ ਨਾਲ ਜੁੜੀਆਂ ਸਮੱਸਿਆਵਾਂ ਸੀ ਜਿਹੜੀਆਂ ਵਪਾਰੀਆਂ ਨੇ ਸਾਂਝੀਆਂ ਕੀਤੀਆਂ ਨੇ ਔਰ ਵਿਭਾਗ ਵੀ ਇਸ ਵਕਤ ਮੌਕੇ ਤੇ ਮੌਜੂਦ ਸੀ, ਉਹਨਾਂ ਦੇ ਅਧਿਕਾਰੀ ਮੌਜੂਦ ਸੀ। ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ ਉਹਨਾਂ ਨੂੰ?
ਦੇਖੋ, ਡਿਪਟੀ ਕਮਿਸ਼ਨਰ ਸਾਹਿਬ ਨੂੰ ਔਰ ਜਿਹੜੇ ਸਾਰੇ ਅਧਿਕਾਰੀ ਆ ਇਹਨਾਂ ਨੂੰ ਸਾਡੇ ਵੱਲੋਂ ਵੀ ਹਦਾਇਤ ਹੈ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਹਦਾਇਤ ਹੈ ਵੀ ਜਿੰਨੀਆਂ ਵੀ ਇਹਨਾਂ ਨੇ ਸਮੱਸਿਆ ਸੁਣੀਆਂ ਉਹਨਾਂ ਦਾ ਤੁਰੰਤ ਹੱਲ ਕੀਤਾ ਜਾਵੇ ਜੀ।
ਗੈਂਗਸਟਰਾਂ ਦੀਆਂ ਹਰ ਰੋਜ਼ ਧਮਕੀਆਂ ਆ ਰਹੀਆਂ ਵਪਾਰੀਆਂ ਨੂੰ। ਫਰੀਦਕੋਟ ਦੇ ਵਿੱਚ ਤੁਹਾਡੇ ਕਹਿੰਦੇ ਇੱਥੇ ਕੋਈ ਚਹੇਤੇ ਨੇ, ਉਹਨਾਂ ਦੇ LMG ਬਾਰ ਚਲਾਈ ਹੋਈ ਹੈ, ਇਸ ਤਰੀਕੇ ਦੇ ਹਾਲਾਤ ਬਣੇ ਹੋਏ ਆ ਜੀ।
ਦੇਖੋ, ਜਿੰਨੇ ਗੈਂਗਸਟਰਾਂ ਦਾ ਸਖਤੀ ਦੇ ਨਾਲ ਇਲਾਜ ਪੰਜਾਬ ਸਰਕਾਰ ਹੁਣ ਕਰ ਰਹੀ ਹੈ, ਤੁਸੀਂ ਪੁਰਾਣਾ ਡਾਟਾ ਕੱਢ ਕੇ ਵੇਖ ਲਓ, ਉਹਨਾਂ ਸਖਤੀ ਨਾਲ ਕਿਸੇ ਨੇ ਨਹੀਂ ਕੀਤਾ।
ਜੀ ਨਹੀਂ, ਜਿਹੜੇ ਗੈਂਗਸਟਰ ਮੇਨ ਨੇ, ਜਿਨ੍ਹਾਂ ਦੀਆਂ ਇੰਟਰਵਿਊਆਂ ਹੀ ਪੰਜਾਬ ਸਰਕਾਰ ਦੇ ਰਾਜ 'ਚ ਹੋ ਜਾਂਦੀਆਂ, ਇਸੇ ਰਾਜ 'ਚ ਹੋ ਜਾਂਦੀਆਂ, ਵੱਡੇ ਨਾਮ ਨੇ ਲਾਰੈਂਸ ਬਿਸ਼ਨੋਈ ਵਰਗੇ ਜੀ।
ਅਮਿਤ ਸ਼ਾਹ ਨੂੰ ਪੁੱਛ ਲਿਓ ਜਾ ਕੇ।
ਨਹੀਂ, ਕਰਾਈ ਤਾਂ ਤੁਹਾਡੀ ਹੈ ਜੀ ਸਰਕਾਰ ਨੇ, ਇਸੇ ਸਰਕਾਰ ਦੀ ਰੋਪੜ ਹੋਈ ਹੈ ਜੀ ਉਹ।
ਵਾਹਿ ਖਾਲਸਾ ਵਾਹਿ ਫਤਿਹ ਜੀ।
ਸਪੀਕਰ ਸਾਹਿਬ, ਰੋਪੜ ਹੋਈ ਆ ਉਹ ਜਿਹੜੀ ਹੋਈ ਹੈ।
ਉਹ ਅਮਿਤ ਸ਼ਾਹ ਨੂੰ ਪੁੱਛ ਲਓ ਬਾਈ, ਉਹ
ਨਹੀਂ, ਪੰਜਾਬ ਸਰਕਾਰ ਨੇ ਇਸੇ 'ਚ ਇੱਕ ਡੀਐਸਪੀ ਵੀ ਸਸਪੈਂਡ ਕੀਤਾ ਜੀ, ਡੀਐਸਪੀ ਨੂੰ ਵੀ ਡਿਸਮਿਸ ਕੀਤਾ ਜੀ ਉਹਦੇ 'ਚ।
ਅਮਿਤ ਸ਼ਾਹ ਦੱਸੇ। ਉਹ ਮੈਂ ਕਰਤਾ WhatsApp ਤੁਹਾਨੂੰ, ਤੁਸੀਂ ਕਰਤਾ? Very good.
ਤਾਂ ਸਪੀਕਰ ਕੁਲਤਾਰ ਸੰਧਵਾਂ ਜਵਾਬ ਦੇਣ ਤੋਂ ਜਿਹੜੇ ਮੁਨਕਰ ਹੁੰਦੇ ਗਏ, ਕਿਉਂਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਸਰਕਾਰ ਦੇ ਪੰਜਾਬ ਦੇ ਵਿੱਚ ਹੋਈ ਹੈ ਤੇ ਜਿਹਦੇ ਕਰਕੇ ਪੰਜਾਬ ਸਰਕਾਰ ਨੂੰ ਆਪਣੇ ਇੱਕ ਡੀਐਸਪੀ ਡਿਸਮਿਸ ਕਰਨਾ ਪਿਆ। ਪਰ ਸਪੀਕਰ ਸਾਹਿਬ ਉਹ ਸਾਰੀ ਗੱਲ ਅਮਿਤ ਸ਼ਾਹ ਤੇ ਸਿੱਟ ਰਹੇ ਨੇ। ਅਮਿਤ ਸ਼ਾਹ ਦੀ ਜਿਹੜੀ ਕਸਟਡੀ ਬਣਦੀ ਹੈ, ਗੁਜਰਾਤ ਤੇ ਸਵਾਲ ਹੋ ਸਕਦਾ, ਪਰ ਪੰਜਾਬ ਦਾ ਸਵਾਲ ਤਾਂ ਇਹਨਾਂ ਨਾਲ ਹੋਊਗਾ। ਵਪਾਰੀਆਂ ਦੀ ਮੁੱਖ ਸਮੱਸਿਆ ਤਾਂ ਗੈਂਗਸਟਰ ਨੇ ਇਸ ਵਕਤ।